ਨਸ਼ਾ ਮੁਕਤ ਪੰਜਾਬ ਬਣਾਈਏ, ਆਓ ਮਿਲ ਕੇ ਅਭਿਆਨ ਚਲਾਈਏ, ਨਸ਼ਾ ਮੁਕਤ ਪੰਜਾਬ ਬਣਾਈਏ। ਅਮਲੀ
ਅੱਜ ਅਸੀਂ ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀ ਦੀਆਂ ਡਾਇਰੈਕਸ਼ਨਸ ਦੇ ਤਹਿਤ ਸ਼੍ਰੀ ਵਰਿੰਦਰ ਅਗਰਵਾਲ ਜੀ, ਡਿਸਟ੍ਰਿਕਟ ਐਂਡ ਸੈਸ਼ਨ ਜੱਜ cum Chairman, District Legal Services Authority, Firozpur, ਉਹਨਾਂ ਦੀ ਅਗਵਾਈ ਹੇਠ ਆਪਾਂ ਅੱਜ ਇਹ ਸਾਈਕਲ ਰੈਲੀ ਦਾ ਆਗਾਜ਼ ਕੀਤਾ ਸੀ। ਤੇ ਪਰਪਸ ਸਾਈਕਲ ਰੈਲੀ ਕੱਢਣ ਦਾ ਤੁਹਾਨੂੰ ਸਭ ਨੂੰ ਪਤਾ ਹੈ ਕਿ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਪ੍ਰਾਂਤ ਬਣਾਉਣਾ ਹੈ। ਤਾਂ ਇਹਦੇ ਲਈ ਬਾਰ-ਬਾਰ, ਹਰ ਵਾਰ ਪ੍ਰਯਤਨ ਹੋ ਰਹੇ ਆ ਜੁਡੀਸ਼ਰੀ ਵੱਲੋਂ ਵੀ ਤੇ ਲੋਕਲ ਐਡਮਿਨਿਸਟ੍ਰੇਸ਼ਨ ਵੱਲੋਂ ਵੀ, ਵੀ ਆਪਾਂ ਜਿੰਨਾ ਕੁ ਇਹਦੇ ਲਈ ਐਫਰਟਸ ਪਾ ਸਕੀਏ ਤੇ ਆਪਾਂ ਪਾ ਰਹੇ ਹਾਂ। ਮੈਂ ਉਮੀਦ ਕਰਦੀ ਹਾਂ ਕਿ ਜਿੱਦਾਂ ਅੱਜ ਇਹ ਸਾਈਕਲ ਰੈਲੀ ਸਾਡੀ ਸਫਲ ਹੋਈ ਹੈ, ਅਸੀਂ ਇੱਦਾਂ ਦੀਆਂ ਅੱਗੇ ਹੋਰ ਵੀ ਇਵੈਂਟਸ ਕਰਦੇ ਰਹੀਏ ਤੇ ਤੁਹਾਡੇ ਸਭ ਦਾ ਸਹਿਯੋਗ ਮਿਲਦਾ ਰਹੇ। ਤਾਂ ਬੱਚਿਓ, ਤੁਹਾਡੇ ਤੋਂ ਇਹੀ ਉਮੀਦ ਹੈ ਕਿ ਤੁਸੀਂ ਇਹ ਮੈਸੇਜ ਆਪਣੇ ਲਈ ਵੀ ਲਓ ਤੇ ਆਪਣੇ ਆਲੇ ਦੁਆਲੇ, ਆਪਣੇ ਘਰਦਿਆਂ ਤੱਕ ਵੀ ਇਹ ਮੈਸੇਜ ਪਹੁੰਚਾਓ ਕਿ ਅਸੀਂ ਸਾਰਿਆਂ ਨੇ ਨਸ਼ੇ ਤੋਂ ਮੁਕਤ ਰਹਿਣਾ ਹੈ। ਜੇ ਤੁਹਾਨੂੰ ਫਿਰ ਵੀ ਲੱਗਦਾ ਹੈ ਕਿ ਤੁਹਾਡੇ ਆਸ-ਪਾਸ ਕੋਈ ਇਹੋ ਜਿਹਾ ਬੰਦਾ ਹੈ ਜਿਹੜਾ ਕਿ ਨਸ਼ੇ ਨਾਲ ਅਫੈਕਟਡ ਹੈ, ਉਹਨੂੰ ਤੁਸੀਂ ਸਾਡੇ ਕੋਲ ਲੈ ਕੇ ਆ ਸਕਦੇ ਹੋ, ਤੁਸੀਂ ਸਾਡੀ ਸਹਾਇਤਾ ਲੈ ਸਕਦੇ ਹੋ। ਤੇ ਮੈਂ ਇਸ ਉਪਰਾਲੇ ਦੇ ਲਈ ਦਿਲੋਂ ਧੰਨਵਾਦ ਕਰਦੀ ਹਾਂ ਡਾਕਟਰ ਸਤਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਸਾਡੀ ਇੱਕ ਕਾਲ ਤੇ ਇਸ ਰੈਲੀ ਨੂੰ ਆਰਗੇਨਾਈਜ਼ ਕੀਤਾ, ਮਿਸਟਰ ਅਸ਼ੋਕ ਬਹਿਲ ਜੀ ਦਾ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਤੇ ਸਾਰੇ ਸਟੂਡੈਂਟਸ ਜਿਨ੍ਹਾਂ ਨੇ ਇਸ ਦੇ ਵਿੱਚ ਪਾਰਟੀਸਪੇਟ ਕੀਤਾ। ਔਰ ਮੈਨੂੰ ਮੈਂ ਸਮਝ ਸਕਦੀ ਹਾਂ ਵੀ ਕਿੱਡਾ ਔਖਾ ਹੈ ਬੱਚਿਆਂ ਲਈ ਸਵੇਰੇ ਉੱਠ ਕੇ, ਤਿਆਰ ਹੋ ਕੇ, ਸਕੂਲ ਦੇ ਟਾਈਮ ਤੋਂ ਪਹਿਲਾਂ ਨਿਕਲਣਾ, ਬਟ ਤੁਸੀਂ ਸਾਰਿਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਬੇਟਾ, ਉਸ ਦੇ ਲਈ thank you, thank you very much. ਔਰ ਟੀਚਰਸ ਦਾ, ਜਿਹੜੇ ਕਿ ਐਚ ਐਨ ਐਮ ਸਕੂਲ ਦਾ, ਜਿਨ੍ਹਾਂ ਨੇ ਫੈਸਿਲਿਟੇਟ ਕੀਤਾ ਸਾਨੂੰ ਕਿ ਅਸੀਂ ਇਸ ਰੈਲੀ ਨੂੰ ਇੱਥੇ ਐਂਡ ਅਪ ਕਰ ਸਕੀਏ, ਤੇ ਸਾਡੇ ਮੀਡੀਆ ਪਰਸਨ ਜਿਨ੍ਹਾਂ ਨੇ ਇਹ ਸਾਰੀ ਕਵਰੇਜ ਕੀਤੀ ਹੈ। ਤਾਂ ਮੈਂ ਉਮੀਦ ਕਰਦੀ ਹਾਂ ਡਾਕਟਰ ਸਾਹਿਬ, ਆਪਾਂ ਅੱਗੇ ਤੋਂ ਵੀ ਇਦਾਂ ਦਾ ਕੋਈ ਨਾ ਕੋਈ ਇਵੈਂਟ ਸ਼ੋਰਟਲੀ ਆਪਾਂ ਆਰਗੇਨਾਈਜ਼ ਕਰਦੇ ਰਹੀਏ, ਸੋ that ਕਿ ਇਹ ਮੈਸੇਜ ਜੋ ਹੈ ਮੈਕਸਿਮਮ ਲੋਕਾਂ ਤੱਕ ਮੈਕਸਿਮਮ ਪਹੁੰਚ ਸਕੇ। Thank you very much. ਅੱਜ ਅਸੀਂ ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀ ਦੀਆਂ ਡਾਇਰੈਕਸ਼ਨਸ ਦੇ ਤਹਿਤ ਡੀ ਐਡਿਕਸ਼ਨ ਮੁਹਿੰਮ ਨੂੰ ਅੱਗੇ ਲਿਜਾਂਦੇ ਹੋਏ ਅੱਜ ਇਹ ਡੀ ਐਡਿਕਸ਼ਨ ਰੈਲੀ, ਜਿਸ ਦਾ ਆਗਾਜ਼ ਸ਼੍ਰੀ ਵਰਿੰਦਰ ਅਗਰਵਾਲ ਜੀ, ਡਿਸਟ੍ਰਿਕਟ ਐਂਡ ਸੈਸ਼ਨ ਜੱਜ ਕਮ chairman, District Legal Services Authority, Firozpur ਵੱਲੋਂ ਅ- ਕੀਤਾ ਗਿਆ, ਜਿਹਦਾ ਮਕਸਦ ਸਿਰਫ ਸਾਰੇ ਪੰਜਾਬ ਨੂੰ, ਸਾਰੇ ਹਿੰਦੁਸਤਾਨ ਨੂੰ ਡੀ ਐਡਿਕਸ਼ਨ ਤੋਂ ਰ- ਜਿਨ੍ਹਾਂ ਨੂੰ ਸਾਰਿਆਂ ਨੂੰ ਐਡਿਕਸ਼ਨ ਤੋਂ ਰਹਿਤ ਕਰਨਾ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਿੱਥੇ ਪੈਂਹਠ ਪਰਸੈਂਟ ਜਨਤਾ ਨਸ਼ਿਆਂ ਦੇ ਨਾਲ ਗ੍ਰਸਤ ਹੈ, ਸਾਡੀ ਜੁਡੀਸ਼ਰੀ ਦਾ, ਲੋਕਲ ਐਡਮਿਨਿਸਟ੍ਰੇਸ਼ਨ ਦਾ, ਸਾਰਿਆਂ ਦਾ ਇਸ ਗੱਲ 'ਤੇ ਪੂਰਾ ਜ਼ੋਰ ਹੈ ਕਿ ਆਪਾਂ ਵੱਧ ਤੋਂ ਵੱਧ ਇੱਦਾਂ ਦੀਆਂ ਰੈਲੀਆਂ ਕਰਕੇ ਲੋਕਾਂ ਨੂੰ ਅਵੇਅਰ ਕਰੀਏ, ਲੋਕਾਂ ਨੂੰ ਨਸ਼ਿਆਂ ਤੋਂ ਮੁਕਤ ਬਣਾਈਏ। ਸੋ ਮੈਂ ਬਹੁਤ ਧੰਨਵਾਦੀ ਹਾਂ ਲੋਕਲ ਐਡਮਿਨਿਸਟ੍ਰੇਸ਼ਨ ਦਾ, ਡਿਸਟ੍ਰਿਕਟ ਐਜੂਕੇਸ਼ਨ ਆਫਿਸਰ ਸਾਹਿਬਾਨ ਦਾ ਅਤੇ ਆਪਣੇ ਸਕੂਲ ਦੇ ਬੱਚਿਆਂ ਦਾ, ਸਕੂਲ ਦੇ ਪ੍ਰਿੰਸੀਪਲ, ਸਕੂਲ ਦੇ ਸਟਾਫ ਦਾ ਅਤੇ ਆਪਣੀ ਪੁਲਿਸ ਐਡਮਿਨਿਸਟ੍ਰੇਸ਼ਨ ਦਾ, ਜਿਨ੍ਹਾਂ ਨੇ ਸਵੇਰ ਤੋਂ ਸਾਡਾ ਇਸ ਰੈਲੀ ਦੇ ਵਿੱਚ ਸਾਥ ਦਿੱਤਾ ਅਤੇ ਇਸ ਰੈਲੀ ਨੂੰ ਕਾਮਯਾਬ ਬਣਾਇਆ। ਉਮੀਦ ਕਰਦੇ ਹਾਂ ਕਿ ਆਪਾਂ ਇੱਦਾਂ ਦੀਆਂ ਰੈਲੀਆਂ ਹੋਰ ਵੀ ਅੱਗੇ ਕਰਦੇ ਰਹਾਂਗੇ, ਇੱਦਾਂ ਦੇ ਅਵੇਅਰਨੈਸ ਕੈਂਪੇਨ ਸਾਡੇ ਵੱਲੋਂ ਹੋਰ ਵੀ ਹੁੰਦੀ ਰਹੂਗੀ ਅਤੇ ਸਾਨੂੰ ਸਾਰਿਆਂ ਨੂੰ ਇਸ ਦਾ ਭਰਪੂਰ ਯੋਗਦਾਨ ਮਿਲੇਗਾ। ਧੰਨਵਾਦ।